ਗੁਰੂ ਕਿਓ ਸਿੱਖੋ, ਜੇ ਗੁਰੂ ਦੇ ਲੜ ਲੱਗੋਗੇ, ਗੁਰੂ ਸਾਹਿਬ ਦੀ ਸੰਗਤ ਕਰੋਗੇ ਨਾ, ਫਿਰ ਤੁਹਾਨੂੰ ਸਹਿਜ ਅਵਸਥਾ ਦੀ ਪ੍ਰਾਪਤੀ ਹੋ ਜਾਣਾ ਕਰੇਗੀ। ਵੇਖੋ, ਜਿਨ੍ਹਾਂ ਨੂੰ ਸਹਿਜ ਅਵਸਥਾ ਦੀ ਪ੍ਰਾਪਤੀ ਹੋਈ, ਉਹਨਾਂ ਦਾ ਬੰਦ ਬੰਦ ਕੱਟ ਦਿੱਤਾ ਗਿਆ ਗੁਰੂ ਕਿਓ ਪਿਆਰਿਓ, ਪਰ ਉਹਨਾਂ ਦਾ ਸਹਿਜ ਕਿਤੇ ਗਿਆ ਨਹੀਂ। ਰੋਜ਼ ਅਰਦਾਸ ਦੇ ਵਿੱਚ ਆਪਾਂ ਪੜ੍ਹਦੇ ਸੁਣਦੇ ਹਾਂ, ਉਹਨਾਂ ਨੂੰ ਚਰਖੜੀਆਂ ਤੇ ਚਾੜ੍ਹ ਦਿੱਤਾ ਗਿਆ, ਪਰ ਉਹਨਾਂ ਦਾ ਸਹਿਜ ਸਤਸੰਗੀਓ ਡੋਲਿਆ ਨਹੀਂ। ਇਹ ਕੱਚਾ ਸਹਿਜ ਨਹੀਂ ਹੁੰਦਾ ਵੀ ਇੱਕ ਟਾਈਮ ਦੀ ਰੋਟੀ ਨਾ ਲੱਭੇ ਤੇ ਸਹਿਜ ਹੀ ਗਵਾਚ ਜਾਣਾ ਕਰਦਾ ਹੈ। ਇਹ ਉਹ ਏਦਾਂ ਦਾ ਕੱਚਾ ਸਹਿਜ ਨਹੀਂ, ਇਹ ਬੜਾ ਪੱਕਾ ਸਹਿਜ ਹੁੰਦਾ ਹੈ। ਭਾਈ, ਜੇ ਬੰਦ ਬੰਦ ਵੀ ਜੇ ਕੋਈ ਕੱਟ ਦੇਣਾ ਕਰੇ ਨਾ, ਸਰੀਰ ਦਾ ਟੋਟਾ ਟੋਟਾ, ਟੁਕੜਾ ਟੁਕੜਾ ਵੀ ਜੇ ਕੋਈ ਕਰ ਦੇਣਾ ਕਰੇ, ਫਿਰ ਵੀ ਇਹ ਸਹਿਜ ਜਾਣਾ ਨਹੀਂ ਕਰਦਾ। ਜਦੋਂ ਭਾਈ ਮਨੀ ਸਿੰਘ ਨੂੰ ਹੁਕਮ ਹੋਇਆ ਸੀਗਾ ਨਾ ਭਾਈ, ਸਰਕਾਰ ਨੇ ਹੁਕਮ ਦਿੱਤਾ ਸੀ ਵੀ ਇਹਨਾਂ ਦਾ ਬੰਦ ਬੰਦ ਕੱਟ ਦਿਓ, ਤੇ ਉਹ ਜਲਾਦ ਸਤਸੰਗ ਸਿੱਧਾ ਹੀ ਗੁੱਟ ਤੋਂ ਸ਼ੁਰੂ ਕਰਨ ਲੱਗਾ। ਪਰ ਭਾਈ ਮਨੀ ਸਿੰਘ ਜੀ ਨੇ ਉਹਨਾਂ ਕਿਹਾ ਵੀ ਬੰਦ ਉੱਥੋਂ ਨਹੀਂ, ਬੰਦ ਆ ਉਂਗਲਾਂ ਦੇ ਪੋਟਿਆਂ ਤੋਂ ਇੱਥੋਂ ਸ਼ੁਰੂ ਹੋਣਾ ਕਰਦਾ, ਇੱਥੋਂ ਕੱਟਣਾ ਸ਼ੁਰੂ ਕਰ। ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਕੈਸਾ ਸਹਿਜ ਹੈ ਜਿਹੜਾ ਗੁਰੂ ਸਾਹਿਬ ਜੀ ਤੋਂ ਪ੍ਰਾਪਤ ਹੋਣਾ ਕਰਦਾ ਹੈ। ਵੇਖੋ, ਭਾਈ ਤਾਰੂ ਸਿੰਘ ਜੀ ਦਾ ਖੋਪੜ ਤੱਕ ਲਹਿ ਜਾਣਾ ਕੀਤਾ, ਪਰ ਸਿੱਖੀ ਨਹੀਂ ਛੱਡਣਾ ਕੀਤੀ। ਐਸਾ ਸਹਿਜ ਪ੍ਰਾਪਤ ਹੋਣਾ ਕਰਦਾ ਹੈ।